ਸਭ ਤੋਂ ਪਹਿਲਾਂ ਕਿਸਾਨੀ ਸੰਘਰਸ਼ ਹੋਇਆ, ਉਹਦੇ ਵਿੱਚ ਵੱਡਾ ਅਹਿਮ ਰੋਲ ਅਦਾ ਕੀਤਾ। ਜਦੋਂ ਫਿਰ ਇਹ ਮਹਾਮਾਰੀ ਕੋਵਿਡ ਆਈ, ਉਹਦੇ ਵਿੱਚ ਇਹਨਾਂ ਨੇ ਇਹ ਭਾਰਤ ਸਰਕਾਰ ਦੇ ਨਾਲ ਮਿਲ ਕੇ ਸਾਰੀਆਂ ਸਟੇਟਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਆਕਸੀਜਨ ਕੰਟੇਨਰ ਨੇ ਜਿਹੜੇ ਉਹ ਮੁਹੱਈਆ ਕਰਵਾਏ।
ਜਿਹੜਾ ਕਿ ਮੇਰੇ ਇੱਥੇ ਦੌਰੇ ਦਾ ਜਿਹੜਾ ਮੁੱਖ ਮਕਸਦ ਸੀਗਾ, ਆਪਣੇ ਦੋਨਾਂ ਦੇਸ਼ਾਂ ਦੇ ਰਿਲੇਸ਼ਨ ਮਜ਼ਬੂਤ ਕੀਤੇ ਜਾਣ, ਵਧਾਏ ਜਾਣ।
ਗੱਲ ਕਰੀਏ ਦੂਸਰੇ ਜਾਪਾਨ ਮੁਲਕ ਦੀ ਗੱਲ ਕਰੀਏ, USA ਦੀ ਮੁਲਕ ਦੀ ਗੱਲ ਕਰੀਏ, ਤਾਂ ਉਹਨਾਂ ਕੋਲ ਭਾਰੀ ਹਿਊਜ ਮਸ਼ੀਨਰੀਜ਼ ਐਂਡ ਟੈਕਨੀਕਸ ਨੇ। ਕੀ ਉੱਦਾਂ ਦੀਆਂ ਜਿਹੜੀਆਂ ਟੈਕਨੀਕਸ ਨੇ ਇੱਥੇ ਲਿਆ ਕੇ ਮਤਲਬ ਉਹਨਾਂ ਤੋਂ ਬੈਨੀਫਿਟ ਲਿਆ ਜਾ ਸਕਦਾ ਜਾਂ ਉਹ ਇੱਥੇ ਅਡੋਪਟ ਕਰ ਪਾਉਣਗੇ ਆਪਣੀਆਂ ਸਰਕਾਰਾਂ 'ਤੇ ਜਿਹੜੇ ਹੈਗੇ ਨੇ?
ਇਹ ਜੇ ਤੁਸੀਂ ਕਹੋ ਇੱਕ ਕਿਸਾਨ ਜੇ ਇੱਕ ਕੰਬਾਈਨ ਲੈ ਲਵੇ ਜਿਹਦੇ 10 ਖੇਤ ਆ ਜਾਂ 10 ਕਿੱਲੇ ਆ, ਤੇ ਉਹਨੂੰ ਉਹਦਾ ਬੈਨੀਫਿਟ ਨਹੀਂ, ਉਹ ਘੰਟੇ 'ਚ ਫ੍ਰੀ ਹੋ ਜੂਗੀ। ਹੈਂ, ਉਹ ਮਸ਼ੀਨਰੀ ਉਹਨੂੰ ਲੈਣੀ ਤਾਂ ਆਪਣੀ, ਜਿਹੜਾ ਕੰਬਾਈਨ ਨੇ ਕੰਮ ਕਰਨਾ, ਉਹਨੂੰ ਕੰਬਾਈਨ ਨੇ ਕੰਮ ਕਰਨਾ। ਉਹਦੇ ਨਾਲ ਇਹ ਆ ਵੀ ਜੇ ਅਸੀਂ ਜਿੱਦਾਂ ਹੁਣ ਕੰਬਾਈਨਾਂ ਰੱਖੀਆਂ ਲੋਕਾਂ ਨੇ, ਉਹ ਵੱਢਣ ਜਾਂਦੇ ਆ ਦੂਜਿਆਂ ਦੇ, ਉਹ ਮਸ਼ੀਨਰੀ ਇਸ ਲੈਵਲ 'ਤੇ ਕੰਮ ਆ ਸਕਦੀ ਆ। ਜੇ ਤੁਸੀਂ ਕਹੋ ਵੀ ਇੱਕ ਕਿਸਾਨ ਇੱਕ ਕੰਬਾਈਨ ਲੈ ਲਵੇ ਜਾਂ ਉਹ ਜਰਮਨ ਮਸ਼ੀਨ ਲੈ ਲਵੇ, ਤਾਂ ਉਹ ਘੰਟੇ ਦੇ ਵਿੱਚ, 2 ਘੰਟੇ 'ਚ ਸਾਰਾ ਆਪਣੇ 10 ਕਿੱਲੇ ਕਰਕੇ ਬਾਅਦ 'ਚੋਂ ਕੀ ਕਰੂਗਾ? ਤੇ ਜੋ ਕਿ ਅੱਜ ਕੱਲ੍ਹ ਸਾਰੀ ਦੁਨੀਆ ਵਿੱਚ ਹਰ ਦੇਸ਼ ਦੂਸਰੇ ਦੇਸ਼ ਦੇ ਨਾਲ ਵਪਾਰ ਦੇ ਵਿੱਚ ਵੱਧ ਚੜ੍ਹ ਕੇ ਵਪਾਰ ਕਰਨਾ ਚਾਹੁੰਦਾ ਹੈ, ਤੇ ਉਸ ਤਰ੍ਹਾਂ ਜਰਮਨ ਤੇ ਇੰਡੀਆ ਦੇ ਵਿੱਚ ਵਪਾਰ ਬਹੁਤ ਵਧੀਆ ਚੱਲ ਵੀ ਰਿਹਾ ਹੈ, ਪਰ ਉਹਨੂੰ ਅਜੇ ਹੋਰ ਮਜ਼ਬੂਤੀ ਦੀ ਲੋੜ ਹੈ। ਜੇ ਮੈਂ ਉੱਥੇ ਦੀ ਸਿਆਸਤ ਦੇ ਵਿੱਚ ਹਾਂ ਤੇ ਆਪਣੇ ਦੇਸ਼ ਨੂੰ ਪਹਿਲ ਦੇ ਆਧਾਰ 'ਤੇ ਮਜ਼ਬੂਤੀ ਦਵਾਵਾਂ ਜਾਂ ਬਿਜ਼ਨਸ ਇਹਨਾਂ ਦਾ ਵਧਾਵਾਂ। ਆਪਣੇ ਇੰਡੀਆ ਦੇ ਵਿੱਚ ਫੁੱਟਬਾਲ ਦੀ ਬਹੁਤ ਅਸੀਂ ਪਿੱਛੇ ਹਾਂ, ਵਰਲਡ ਲੈਵਲ ਦੇ ਉੱਤੇ ਬਹੁਤ ਪਿੱਛੇ ਹਾਂ। ਕ੍ਰਿਕਟ ਵਿੱਚ ਸਾਨੂੰ ਸਿਰਫ ਕ੍ਰਿਕਟ ਦਿਸਦੀ ਆ, ਜਦ ਕਿ ਫੁੱਟਬਾਲ ਇੱਕ ਵਰਲਡ ਦੀ ਬਹੁਤ ਵੱਡੀ ਗੇਮ ਹੈ, ਸਾਰੇ ਕੰਟਰੀਆਂ ਨੂੰ ਖੇਡਦੇ ਆ।
ਸਾਡੇ ਪੰਜਾਬ ਦੇ ਵਿੱਚ ਦੇਖੋ, ਪਾਣੀ ਨੀਚੇ ਨੂੰ ਜਾ ਰਿਹਾ, ਅਸੀਂ ਉਹੀ ਫਸਲਾਂ ਨੇ ਜਿਹੜੀਆਂ ਬਾਰ-ਬਾਰ ਬੀਜੀ ਜਾਂਦੇ ਹਾਂ। ਸਾਡਾ ਸਾਰੇ ਕਿਸਾਨਾਂ ਦਾ ਇਹ ਜ਼ੋਰ ਦਿੱਤਾ ਪਿਆ ਕਣਕ ਅਤੇ ਰਾਈਸ 'ਤੇ, ਕਿ ਅਸੀਂ ਇੱਥੇ ਵੀ ਭਿੰਨਤਾ ਲਿਆ ਸਕਦੇ ਹਾਂ?
ਜਿੱਦਾਂ ਤੁਸੀਂ ਦੱਸਿਆ ਕਿ ਅਸੀਂ ਰਾਈਸ ਤੇ ਸਿਰਫ ਕਣਕ ਨੂੰ ਹੀ ਇੱਥੇ ਬੜ੍ਹਾਵਾ ਦਿੰਦੇ ਹਾਂ, ਜਦ ਕਿ ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਫਸਲਾਂ ਨੇ ਜਾਂ ਬਾਗਬਾਨੀਆਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ, ਜਿਨ੍ਹਾਂ 'ਤੇ ਖਰਚਾ ਵੀ ਘੱਟ ਹੁੰਦਾ, ਪ੍ਰੋਫਿਟ ਜ਼ਿਆਦਾ ਹੁੰਦਾ। ਹੁਣ ਜਿੱਦਾਂ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੀ ਜਾਨ ਸੁੱਕੀ ਪਈ, ਕਿਤੇ ਮੀਂਹ ਨਾ ਪੈ ਜੇ, ਹੈਂ, ਮੌਸਮ ਨਾ ਖਰਾਬ ਹੋ ਜੇ, ਤੇ ਉਹਨਾਂ ਫਸਲਾਂ ਦਾ ਸਾਨੂੰ ਕੋਈ ਏਡਾ ਡਰ ਨਹੀਂ ਹੁੰਦਾ।
ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰੰਦਿਓ। ਜਦੋਂ ਅਸੀਂ ਪੰਜਾਬ ਦੇ ਜੰਮੇ ਪਲਿਆਂ ਦੀ ਗੱਲ ਕਰਦੇ ਹਾਂ, ਜਦੋਂ ਉਹਨਾਂ ਅਸੀਂ ਯੋਧਿਆਂ ਦੀਆਂ ਮਹਾਨ ਸ਼ਖਸੀਅਤਾਂ ਦੀ ਗੱਲ ਕਰਦੇ ਹਾਂ, ਜਦੋਂ ਉਹ ਆਪਣੀ ਧਰਤੀ ਤੋਂ ਜੰਮ ਪਲ ਕੇ ਗੁਰੂਆਂ ਦੀ ਅਸ਼ੀਰਵਾਦ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾ ਕੇ ਵੱਡੀਆਂ ਮੱਲਾਂ ਮਾਰਦੇ ਨੇ, ਤਾਂ ਜਿਹੜਾ ਸਾਡਾ ਨਾਮ ਆ ਪੰਜਾਬ ਦਾ ਅਤੇ ਸਾਡੀਆਂ ਸਾਰਾ ਇਹ ਵੱਡੇ ਪੱਧਰ ਦੇ ਉੱਤੇ ਸਾਡਾ ਨਾਮ ਪੰਜਾਬ ਦਾ ਦੁਨੀਆ ਦੇ ਵਿੱਚ ਰੋਸ਼ਨ ਹੋ ਜਾਂਦਾ। ਅੱਜ ਗੱਲਬਾਤ ਕਰਾਂਗੇ ਪ੍ਰਮੋਦ ਕੁਮਾਰ ਜੀ ਨਾਲ, ਜੋ ਮੈਂਬਰ ਆਫ ਪਾਰਲੀਮੈਂਟ ਨੇ ਜਰਮਨ ਦੇ ਅਤੇ ਸਾਡੇ ਨਾਲ ਜੁੜੇ ਨੇ। ਇਹ ਭਾਰਤ ਦੇ ਦੌਰੇ ਦੇ ਉੱਤੇ ਆਏ ਨੇ, ਖਾਸ ਕਰਕੇ ਪੰਜਾਬ ਅਤੇ ਕਰਨਾਟਕਾ ਦੇ ਸਾਡੇ ਚੀਫ ਗੈਸਟ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਜਾਰੀ ਰੱਖਦੇ ਹਾਂ। ਪ੍ਰਮੋਦ ਜੀ, ਬੜਾ ਪਹਿਲਾਂ ਤਾਂ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਬਣਨ 'ਤੇ Desh Duniya ਚੈਨਲ ਵੱਲੋਂ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਵਧਾਈਆਂ ਦਿੱਤੀਆਂ ਜਾਂਦੀਆਂ ਨੇ ਅਤੇ ਚੈਨਲ ਦੇ ਵਿੱਚ ਤੁਹਾਡਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ।
ਤੁਹਾਡਾ ਜੀ ਬਹੁਤ ਬਹੁਤ thanks ਤੁਹਾਡਾ ਅਤੇ ਧੰਨਵਾਦ, ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਇੰਟਰਵਿਊ ਲੈ ਰਹੇ ਹੋ। ਅਤੇ ਜਿਵੇਂ ਕਿ ਤੁਸੀਂ ਕਿਹਾ ਕਿ ਮੈਂ ਜਰਮਨ ਤੋਂ ਸਿਆਸਤ ਦੇ ਵਿੱਚ ਹਾਂ, ਮੈਂ ਜਰਮਨ ਦੇ ਸ਼ਹਿਰ Humbarg Bergedorf ਤੋਂ ਉੱਥੇ ਦੀ ਪਾਰਲੀਮੈਂਟ ਦਾ ਮੈਂਬਰ ਹਾਂ ਅਤੇ ਜੰਮਪਲ ਪੰਜਾਬ ਦਾ, ਜੋ ਕਿ ਤੁਸੀਂ ਦੱਸ ਚੁੱਕੇ ਹੋ। ਅਤੇ
ਜਦੋਂ ਜੰਮਪਲ ਪੰਜਾਬ ਦੇ ਨਾਲ ਗੱਲ ਕਰਦੇ ਹੋ ਤਾਂ ਇੱਕ ਜਦੋਂ ਇਹਨਾਂ ਨੇ ਸ਼ੁਰੂਆਤੀ ਦੌਰ ਕੀਤਾ, ਮੈਂ ਐਡੀਸ਼ਨ ਕਰਨਾ ਚਾਹਾਂਗਾ ਕਿ ਇੰਡੀਅਨ ਓਵਰਸੀਜ਼ ਕਾਂਗਰਸ ਯੂਰਪ, ਜੋ ਕਿ ਉੱਥੇ ਦੇ ਪ੍ਰਧਾਨ ਵੀ ਰਹੇ ਨੇ, ਜਦੋਂ ਸਭ ਤੋਂ ਪਹਿਲਾਂ ਕਿਸਾਨੀ ਸੰਘਰਸ਼ ਹੋਇਆ ਉਹਦੇ ਵਿੱਚ ਵੱਡਾ ਅਹਿਮ ਰੋਲ ਅਦਾ ਕੀਤਾ। ਜਦੋਂ ਫਿਰ ਇਹ ਮਹਾਂਮਾਰੀ ਕੋਵਿਡ ਆਈ, ਉਹਦੇ ਵਿੱਚ ਇਹਨਾਂ ਨੇ ਇਹ ਭਾਰਤ ਸਰਕਾਰ ਦੇ ਨਾਲ ਮਿਲ ਕੇ ਸਾਰੀਆਂ ਸਟੇਟਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਆਕਸੀਜਨ ਕੰਟੇਨਰ ਨੇ ਜਿਹੜੇ ਉਹ ਮੁਹੱਈਆ ਕਰਵਾਏ। ਇਸ ਤੋਂ ਇਲਾਵਾ ਵੀ ਇਹ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਇਹ ਜਨਹਿਤ ਦੇ ਲਈ, ਚਾਹੇ ਉਹ ਜਰਮਨ ਹੋਵੇ, ਕੋਈ ਹੋਰ ਕੰਟਰੀ ਹੋਵੇ ਜਾਂ ਭਾਰਤ ਹੋਵੇ, ਪੰਜਾਬ ਹੋਵੇ, ਉੱਥੇ ਨਿਰੰਤਰ ਦਿੰਦੇ ਰਹਿੰਦੇ ਨੇ। ਜਰਮਨ ਤੋਂ ਵੱਡੀ ਡਿਊਟੀ ਲੱਗੀ ਆ ਭਾਰਤ ਅਤੇ ਇਹ ਆਪਣੇ ਜਰਮਨ ਦੇ ਜਿਹੜੇ ਹੈਗੇ ਨੇ ਵੀ ਆਪਣੇ ਜਿਨ੍ਹਾਂ ਨੂੰ ਅਸੀਂ ਲੈ ਲਈਏ ਕਿ ਐਗਰੀਕਲਚਰ ਫੀਲਡ ਹੋ ਗਿਆ, ਸੋਲਰ ਫੀਲਡ ਹੋ ਗਿਆ, ਐਜੂਕੇਸ਼ਨ ਫੀਲਡ ਹੋ ਗਿਆ ਜਾਂ ਫੁੱਟਬਾਲ ਨੂੰ ਪ੍ਰਮੋਟ ਕਰਨਾ, ਦੋਨਾਂ ਦੇਸ਼ਾਂ ਦੀਆਂ ਆਪਸੀ ਨੀਤੀਆਂ ਨੂੰ ਅੱਗੇ ਵਧਾਉਣਾ, ਉਹਦੇ ਇਹ ਪੰਜਾਬ ਦੌਰੇ ਦੇ ਉੱਤੇ ਅਤੇ ਕਰਨਾਟਕ ਦੌਰੇ ਦੇ ਉੱਤੇ ਆਏ ਨੇ। ਇਹ ਪ੍ਰਮੋਦ ਜੀ, ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਮਿਲੇ ਨੇ ਅਤੇ ਉਹਨਾਂ ਨਾਲ ਵਿਚਾਰਾਂ ਹੋਈਆਂ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸਾਂਝਾਂ ਨੇ ਅਤੇ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਿਆ?
ਦੇਖੋ ਜੀ, ਜਿਹੜਾ ਕਿ ਮੇਰੇ ਇੱਥੇ ਦੌਰੇ ਦਾ ਜਿਹੜਾ ਮੁੱਖ ਮਕਸਦ ਸੀਗਾ, ਆਪਣੇ ਦੋਨਾਂ ਦੇਸ਼ਾਂ ਦੇ ਰਿਲੇਸ਼ਨ ਮਜ਼ਬੂਤ ਕੀਤੇ ਜਾਣ, ਵਧਾਏ ਜਾਣ ਅਤੇ ਜੋ ਕਿ ਅੱਜ ਕੱਲ੍ਹ ਸਾਰੀ ਦੁਨੀਆ ਵਿੱਚ ਹਰ ਦੇਸ਼ ਦੂਸਰੇ ਦੇਸ਼ ਦੇ ਨਾਲ ਵਪਾਰ ਦੇ ਵਿੱਚ ਵੱਧ ਚੜ੍ਹ ਕੇ ਵਪਾਰ ਕਰਨਾ ਚਾਹੁੰਦਾ ਹੈ ਅਤੇ ਉਸ ਤਰ੍ਹਾਂ ਜਰਮਨ ਅਤੇ ਇੰਡੀਆ ਦੇ ਵਿੱਚ ਵਪਾਰ ਬਹੁਤ ਵਧੀਆ ਚੱਲ ਵੀ ਰਿਹਾ ਹੈ, ਪਰ ਉਹਨੂੰ ਅਜੇ ਹੋਰ ਮਜ਼ਬੂਤੀ ਦੀ ਲੋੜ ਹੈ। ਅਤੇ ਮੇਰਾ ਇਹ ਹੋਮਲੈਂਡ ਜਿੱਦਾਂ ਕਹਿ ਲਓ, ਮੇਰਾ ਇੱਥੇ ਪੈਦਾਇਸ਼ ਹੋਈ ਜਾਂ ਇੰਡੀਆ ਵਿੱਚ, ਪੰਜਾਬ ਵਿੱਚ, ਅਤੇ ਮੇਰਾ ਫਰਜ਼ ਬਣਦਾ ਜੇ ਮੈਂ ਉੱਥੇ ਦੀ ਸਿਆਸਤ ਦੇ ਵਿੱਚ ਹਾਂ ਅਤੇ ਆਪਣੇ ਦੇਸ਼ ਨੂੰ ਪਹਿਲ ਦੇ ਆਧਾਰ 'ਤੇ ਮਜ਼ਬੂਤੀ ਦਿਵਾਵਾਂ ਜਾਂ ਬਿਜ਼ਨਸ ਇਹਨਾਂ ਦਾ ਵਧਾਵਾਂ। ਅਤੇ ਉਸ ਮੁੱਦੇ ਲੈ ਕੇ ਮੈਂ ਪਹਿਲੋਂ ਕਰਨਾਟਕਾ ਦੇ ਵਿੱਚ ਸੀ। ਕਰਨਾਟਕਾ ਵਿੱਚ ਅਸੀਂ ਜਿੱਦਾਂ ਕਿ ਕਰਨਾਟਕਾ ਦੇ ਕਾਫੀ ਬੀਨਸ ਹੁੰਦੇ ਆ, ਉਹ ਬਹੁਤ ਵਧੀਆ ਕੁਆਲਿਟੀ ਦੇ ਆ, ਉਹ ਸਾਡੇ ਜਰਮਨ ਦੇ ਵਿੱਚ ਨਹੀਂ ਜਾ ਰਹੇ। ਉਹਨੂੰ ਨਾਲ ਉੱਥੇ ਲਿਜਾਣ ਦੇ ਲਈ ਅਸੀਂ ਕਈ ਜਿਹੜੇ ਉੱਥੇ ਦੇ ਕਿਸਾਨ ਜਥੇਬੰਦੀਆਂ ਜਾਂ ਬਿਜ਼ਨਸਮੈਨ ਜਿਹੜੇ ਉੱਥੇ ਦੇ ਹੈਗੇ ਆ, ਉਹਨਾਂ ਟਰੇਡਰ, ਉਹਨਾਂ ਨਾਲ ਗੱਲਬਾਤ ਕੀਤੀ, ਮੁਲਾਕਾਤ ਕੀਤੀ ਅਤੇ ਨਾਲ ਦੀ ਨਾਲ ਸਰਕਾਰ ਨੇ ਵੀ ਸਾਡਾ ਬਹੁਤ ਸਤਿਕਾਰ ਕੀਤਾ ਅਤੇ ਅਸੀਂ ਉਹਨਾਂ ਦੇ ਨਾਲ ਵਿਧਾਨ ਸਭਾ ਦੇ ਵਿੱਚ ਵੀ ਗੱਲਬਾਤ ਕੀਤੀ। ਅਤੇ ਉਹਨਾਂ ਦੇ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਫੁੱਟਬਾਲ ਦੀ ਬਹੁਤ ਅਸੀਂ ਪਿੱਛੇ ਹਾਂ, ਵਰਲਡ ਲੈਵਲ ਦੇ ਉੱਤੇ ਬਹੁਤ ਪਿੱਛੇ ਹਾਂ। ਕ੍ਰਿਕਟ ਵਿੱਚ ਸਾਨੂੰ ਸਿਰਫ ਕ੍ਰਿਕਟ ਦਿਸਦੀ ਆ, ਜਦ ਕਿ ਫੁੱਟਬਾਲ ਇੱਕ ਵਰਲਡ ਦੀ ਬਹੁਤ ਵੱਡੀ ਗੇਮ ਹੈ, ਸਾਰੇ ਕੰਟਰੀਆਂ ਨੂੰ ਖੇਡਦੇ ਆ। ਅਤੇ ਮੇਰੀ ਇਹ ਦਿਮਾਗ 'ਚ ਸੀ ਵੀ ਇਸ ਚੀਜ਼ ਨੂੰ ਆਪਾਂ ਇੰਡੀਆ ਵਿੱਚ ਬੜਾਵਾ ਦਿੱਤਾ ਜਾਵੇ ਜਰਮਨ ਕੋਲੈਬੋਰੇਸ਼ਨ ਦੇ ਨਾਲ, ਅਤੇ ਜਰਮਨ ਦੇ ਉਹ ਫੁੱਟਬਾਲ ਦੀਆਂ ਟੀਮਾਂ ਇੱਥੇ ਆਣ ਕੇ ਮੈਚ ਖੇਲਣ, ਤਾਂ ਨਾਲ ਦੇ ਨਾਲ ਉੱਥੇ ਦੀ ਟੈਕਨੀਕ, ਉੱਥੇ ਦੇ ਟ੍ਰੇਨਰ, ਉੱਥੇ ਦਾ ਜੋ ਵੀ ਮਟੀਰੀਅਲ ਜੋ ਵੀ ਜਾਂ ਉਹ ਜਿੱਦਾਂ ਦੇ ਸਟੇਡੀਅਮ ਆ, ਉੱਦਾਂ ਦੇ ਇੱਥੇ ਅਸੀਂ ਕੰਮ ਕਰੀਏ ਅਤੇ ਉਹਨੂੰ ਬੜਾਵਾ ਦਈਏ ਇੱਥੇ।
ਸਭ ਤੋਂ ਪਹਿਲਾਂ ਇਹ ਗੱਲਬਾਤ ਕਰਾਂਗੇ ਆਪਾਂ ਜਿਹੜੇ ਜਿਹੜੇ ਇਹ ਇੰਡੀਆ ਦੇ ਨਾਲ ਹਨ ਇਹਨਾਂ ਨੀਤੀਆਂ ਨੂੰ ਸ਼ੇਅਰ ਕਰਨਾ ਆ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਰਨਾਟਕ ਦੇ ਵਿੱਚ ਆਪਾਂ ਬੀਜ ਦੀ ਗੱਲ ਕੀਤੀ ਆ, ਕਿਹੜੇ ਕਿਹੜੇ ਜਿਹੜੇ ਉਹ ਬੀਜ ਨੇ ਜਾਂ ਫਸਲਾਂ ਨੇ ਸਰ?
ਬੀਨਸ।
ਬੀਨਸ ਨੇ ਜਿਹੜੇ, ਜਾਂ ਉਹ ਕਿਹੜੇ ਕਿਹੜੀਆਂ ਫਸਲਾਂ ਦੇ ਬੀਨਸ?
ਮੇਨ ਤਾਂ ਕਾਫੀ ਦੇ ਨਾ, ਕਾਫੀ ਦੇ, ਹਾਂ, ਕਾਫੀ ਬੀਨਸ ਉੱਥੇ।
ਜਿਹੜੀ ਆ ਮਤਲਬ ਆਪਾਂ ਕੌਫੀ ਨੂੰ ਪ੍ਰਮੋਟ ਕਰਨ ਦੇ ਲਈ ਵੀ ਜਿਹੜੇ ਭਾਰਤ ਦੇ ਤੇ ਜਰਮਨ ਦੇ, ਕਿਉਂਕਿ ਜਰਮਨ ਦੇ ਵਿੱਚ ਕੌਫੀ ਦਾ ਜਿਹੜਾ ਵੱਡਾ
ਵੱਡਾ ਬਿਜ਼ਨਸ ਆ, ਕਾਫੀ ਲੱਗਦੀ ਆ, ਉਹ ਹਰ ਯੂਰਪ ਦੇ ਹਰ ਕੰਟਰੀ ਵਿੱਚ ਹੀ ਕਾਫੀ ਲੋਕੀ ਬਹੁਤ ਪੀਂਦੇ ਆ। ਇੱਥੇ ਜਿੱਦਾਂ ਚਾਹ ਪੀਂਦੇ ਆ, ਉੱਥੇ ਕੌਫੀ ਪੀਂਦੇ ਆ, ਅਤੇ ਉਹਦਾ ਕਾਫੀ ਅੱਛਾ ਬਿਜ਼ਨਸ ਉੱਥੇ ਚੱਲ ਸਕਦਾ।
ਅੱਛਾ ਸਰ, ਕੀ ਮਤਲਬ ਉਹਨਾਂ ਤੋਂ ਇਲਾਵਾ ਜਿਹੜੀਆਂ ਕਿ ਆਪਾਂ ਕਹਿੰਦੇ ਹਾਂ ਵੀ ਜਿੱਦਾਂ ਸਾਡੇ ਪੰਜਾਬ ਦੇ ਵਿੱਚ ਦੇਖੋ ਪਾਣੀ ਨੀਚੇ ਨੂੰ ਜਾ ਰਿਹਾ, ਅਸੀਂ ਉਹੀ ਫਸਲਾਂ ਨੇ ਜਿਹੜੀਆਂ ਵਾਰ-ਵਾਰ ਬੀਜੀ ਜਾਂਦੇ ਹਾਂ। ਸਾਡਾ ਸਾਰੇ ਕਿਸਾਨਾਂ ਦਾ ਇਹ ਜ਼ੋਰ ਦਿੱਤਾ ਪਿਆ ਕਣਕ ਅਤੇ ਰਾਈਸ 'ਤੇ, ਕਿ ਅਸੀਂ ਇੱਥੇ ਵੀ ਭਿੰਨਤਾ ਲਿਆ ਸਕਦੇ ਹਾਂ। ਪੰਜਾਬ ਦੇ ਜੰਮੇ ਪਲੇ ਹੋ, ਪੰਜਾਬ ਦੀ ਹਮੇਸ਼ਾ ਗੱਲ ਕਰਦੇ ਹੋ, ਉੱਥੇ ਵੀ ਤੁਹਾਡੀਆਂ ਇਹੀ ਗੱਲਾਂ ਹੁੰਦੀਆਂ ਨੇ ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਆਵਾਂ, ਇੱਥੇ ਦਾ ਕਿਸਾਨ ਆ ਜਿਹੜਾ ਉਹ ਪ੍ਰਫੁੱਲਤ ਹੋਵੇ।
ਦੇਖੋ ਜੀ, ਮੇਰੀ ਤਾਂ ਸ਼ੁਰੂ ਤੋਂ ਸੋਚ ਇਹ ਆ ਕਿ ਜਿਹੜੀ ਉੱਥੇ ਦੀ ਸਾਡੀ ਐਗਰੀਕਲਚਰ ਹੈਗੀ ਆ, ਐਗਰੀਕਲਚਰ ਸਿਸਟਮ ਹੈਗਾ ਆ, ਉਹ ਇੱਥੇ ਆਉਣਾ ਚਾਹੀਦਾ ਅਤੇ ਉਹਦੇ ਲਈ ਮਸ਼ੀਨਰੀ ਪਲੱਸ ਟੈਕਨੀਕ ਜੋ ਵੀ ਅਸੀਂ ਉੱਥੇ ਐਗਰੀਕਲਚਰ ਦੇ ਵਿੱਚ ਯੂਰਪ ਦੇ ਵਿੱਚ ਜਾਂ ਜਰਮਨ ਦੇ ਵਿੱਚ ਵਰਤਦੇ ਹਾਂ। ਜਿੱਦਾਂ ਤੁਸੀਂ ਦੱਸਿਆ ਕਿ ਅਸੀਂ ਰਾਈਸ 'ਤੇ ਸਿਰਫ ਕਣਕ ਨੂੰ ਹੀ ਇੱਥੇ ਬੜਾਵਾ ਦਿੰਦੇ ਹਾਂ, ਜਦ ਕਿ ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਫਸਲਾਂ ਨੇ ਜਾਂ ਬਾਗਬਾਨੀਆਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ, ਜਿਨ੍ਹਾਂ 'ਤੇ ਖਰਚਾ ਵੀ ਘੱਟ ਹੁੰਦਾ, ਪ੍ਰੋਫਿਟ ਜ਼ਿਆਦਾ ਹੁੰਦਾ ਅਤੇ ਰਿਸਕ ਬਹੁਤ ਘੱਟ ਹੁੰਦਾ। ਹੁਣ ਜਿੱਦਾਂ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੀ ਜਾਨ ਸੁੱਕੀ ਪਈ, ਕਿਤੇ ਮੀਂਹ ਨਾ ਪੈ ਜੇ, ਹੈਂ, ਮੌਸਮ ਨਾ ਖਰਾਬ ਹੋ ਜੇ, ਅਤੇ ਉਹਨਾਂ ਫਸਲਾਂ ਦਾ ਸਾਨੂੰ ਕੋਈ ਐਡਾ ਡਰ ਨਹੀਂ ਹੁੰਦਾ। ਅਤੇ ਮੇਰੀ ਕੋਸ਼ਿਸ਼ ਆ ਵੀ ਉਹਨਾਂ ਫਸਲਾਂ ਨੂੰ ਵੀ ਪੰਜਾਬ ਜਾਂ ਇੰਡੀਆ ਲੈਵਲ 'ਤੇ ਬੜਾਵਾ ਦਿੱਤਾ ਜਾਵੇ, ਉੱਦਾਂ ਦੀ ਮਸ਼ੀਨਰੀ ਇੱਥੇ ਲਿਆਂਦੀ ਜਾਵੇ ਤਾਂ ਕਿ ਸਾਡਾ ਕਿਸਾਨ ਖੁਸ਼ਹਾਲ ਆ ਅਤੇ ਅਸੀਂ ਖੁਸ਼ਹਾਲ ਆ।
ਉਹੀ ਹੈ ਸਰ, ਅਸੀਂ ਗੱਲ ਤੁਸੀਂ ਜਿੱਥੇ ਮੈਂ ਕਰਨਾ ਚਾਹੁੰਦਾ ਸੀਗਾ ਕਿ ਵੀ ਸਾਡੇ ਜਿਹੜੇ ਲੈਂਡ ਨੇ ਨਾ ਥੋੜ੍ਹੇ ਥੋੜ੍ਹੇ ਵੰਡੇ ਹੋਏ ਨੇ। ਜਦੋਂ ਕਿ ਅਸੀਂ ਗੱਲ ਕਰੀਏ ਦੂਸਰੇ ਜਾਪਾਨ ਮੁਲਕ ਦੀ ਗੱਲ ਕਰੀਏ, USA ਦੀ ਮੁਲਕ ਦੀ ਗੱਲ ਕਰੀਏ, ਤਾਂ ਉਹਨਾਂ ਕੋਲ ਭਾਰੀ ਹਿਊਜ ਮਸ਼ੀਨਰੀਸ ਐਂਡ ਟੈਕਨੀਕਸ ਨੇ। ਕੀ ਉੱਦਾਂ ਦੀਆਂ ਜਿਹੜੀਆਂ ਟੈਕਨੀਕਸ ਨੇ ਇੱਥੇ ਲਿਆ ਕੇ ਮਤਲਬ ਉਹਨਾਂ ਤੋਂ ਬੈਨੀਫਿਟ ਲਿਆ ਜਾ ਸਕਦਾ ਜਾਂ ਉਹ ਇੱਥੇ ਅਡੋਪਟ ਕਰ ਪਾਉਣਗੇ ਆਪਣੀਆਂ ਸਰਕਾਰਾਂ 'ਤੇ ਜਿਹੜੇ ਹੈਗੇ ਨੇ?
ਜ਼ਰੂਰ, ਇਹ 'ਚ ਕੋਈ ਦੋ ਰਾਏ ਨਹੀਂ। ਆਪਣੀ ਖੇਤੀ ਛੋਟੀ ਖੇਤੀ ਆ, ਲੇਕਿਨ ਉਹ ਮਸ਼ੀਨਰੀ ਜ਼ਰੂਰੀ ਨਹੀਂ ਵੀ ਵੱਡੀ। ਉਹ ਇਹ ਆ ਵੀ ਉਹਦੇ ਲਈ ਇਹ ਜੇ ਤੁਸੀਂ ਕਹੋ ਇੱਕ ਕਿਸਾਨ ਜੇ ਇੱਕ ਕੰਬਾਈਨ ਲੈ ਲਵੇ ਜਿਹਦੇ 10 ਖੇਤ ਆ ਜਾਂ 10 ਕਿੱਲੇ ਆ, ਅਤੇ ਉਹਨੂੰ ਉਹਦਾ ਬੈਨੀਫਿਟ ਨਹੀਂ, ਉਹ ਘੰਟੇ 'ਚ ਫ੍ਰੀ ਹੋ ਜੂਗੀ। ਹੈਂ, ਉਹ ਮਸ਼ੀਨਰੀ ਉਹਨੂੰ ਲੈਣੀ ਤਾਂ ਆਪਣੀ, ਜਿਹੜਾ ਕੰਬਾਈਨ ਨੇ ਕੰਮ ਕਰਨਾ ਉਹਨੂੰ ਕੰਬਾਈਨ ਨੇ ਕੰਮ ਕਰਨਾ। ਉਹਦੇ ਨਾਲ ਇਹ ਆ ਵੀ ਜੇ ਅਸੀਂ ਜਿੱਦਾਂ ਹੁਣ ਕੰਬਾਈਨਾਂ ਰੱਖੀਆਂ ਲੋਕਾਂ ਨੇ, ਉਹ ਵੱਢਣ ਜਾਂਦੇ ਆ ਦੂਜਿਆਂ ਦੇ, ਉਹ ਮਸ਼ੀਨਰੀ ਇਸ ਲੈਵਲ 'ਤੇ ਕੰਮ ਆ ਸਕਦੀ ਆ। ਜੇ ਤੁਸੀਂ ਕਹੋ ਵੀ ਇੱਕ ਕਿਸਾਨ ਇੱਕ ਕੰਬਾਈਨ ਲੈ ਲਵੇ ਜਾਂ ਉਹ ਜਰਮਨ ਮਸ਼ੀਨ ਲੈ ਲਵੇ, ਤਾਂ ਉਹ ਘੰਟੇ ਦੇ ਵਿੱਚ, 2 ਘੰਟੇ 'ਚ ਸਾਰਾ ਆਪਣੇ 10 ਕਿੱਲੇ ਕਰਕੇ ਬਾਅਦ 'ਚੋਂ ਕੀ ਕਰੂਗਾ? ਉਹ ਬੈਨੀਫਿਟ ਨਹੀਂ ਗਾ। ਨੋਰਮਲ ਇਹ ਆ ਵੀ ਇੱਕ ਪਿੰਡ ਦੇ ਵਿੱਚ ਜਾਂ ਜਿੱਥੇ 100 ਕਿੱਲਾ ਆ, 200 ਕਿੱਲਾ ਹੈਗਾ, ਉਹ ਆਪਸ ਦੇ ਵਿੱਚ ਕੰਬਾਈਨ ਕਰਕੇ ਜਾਂ ਸਾਂਝਾ ਕੰਮ ਕਰਕੇ, ਸਾਂਝੀ ਮਸ਼ੀਨਰੀ ਲੈ ਕੇ ਉਹਦੇ ਨਾਲ ਕੰਮ ਕਰਨ ਤਾਂ ਕਿ ਲੇਬਰ ਘਟੇ। ਅੱਜ ਕੱਲ੍ਹ ਲੇਬਰ ਦੀ ਬਹੁਤ ਵੱਡੀ ਪ੍ਰੋਬਲਮ ਆ ਸਾਰੀ ਦੁਨੀਆ 'ਚ ਆ, ਇੱਥੇ ਵੀ ਆ। ਹੁਣ ਜਦੋਂ ਫਸਲ ਕੱਟਣੀ ਆ, ਬੰਦੇ ਲੱਭਦੇ ਫਿਰਦੇ ਹੋਣਾ ਕੋਈ ਕਿਤੇ, ਕੋਈ ਕਿਤੇ ਸਟੇਸ਼ਨਾਂ 'ਤੇ ਖੜ੍ਹੇ ਹੋਣਾ ਬਈ ਕਿਸੇ ਤਰੀਕੇ ਨਾਲ ਪ੍ਰਵਾਸੀ ਆ ਜਾਣ ਅਤੇ ਫਸਲ ਵੱਢਣ, ਅਤੇ ਉਹਨਾਂ ਨਾਲ ਉਹ ਕਮੀ ਦੂਰ ਹੋਊਗੀ।
ਫਿਰ ਇਹ ਤਾਂ ਸਰ ਦੋ ਵੇ 'ਤੇ ਗੱਲ ਕਰਨੀ ਪਊਗੀ। ਐਗਰੀਕਲਚਰ ਦੇ ਬੀਨਸ ਜੋ ਤੁਸੀਂ ਗੱਲ ਕੀਤੀ, ਉਹਨਾਂ ਨੂੰ ਵੀ ਪ੍ਰਮੋਟ ਕਰਨਾ, ਐਸ ਵੈਲ ਐਸ ਨਾਲ ਮਸ਼ੀਨਰੀ ਹੈ ਜਿਹੜੀ ਉਹਨੂੰ ਵੀ ਰਿਪੋਰਟ ਕਰਨਾ, ਹੈ ਨਾ, ਪ੍ਰਮੋਟ ਕਰਨਾ। ਕੀ ਤੁਹਾਡੀ ਇਸ ਤਰ੍ਹਾਂ ਇੰਡਸਟਰੀਆਂ ਦੇ ਨਾਲ ਕੋਈ ਗੱਲਬਾਤ ਹੈ ਜਿਹੜੀ ਉਹ ਸਿਲਸਿਲਾ ਅੱਗੇ ਚੱਲਿਆ ਇਸ ਕੈਂਪ ਦੇ ਦੌਰਾਨ?
ਇਸ ਕੈਂਪ ਦੇ ਵਿੱਚ ਕੁਛ ਕੋਸ਼ਿਸ਼ਾਂ ਜਾਰੀ ਆ ਅਤੇ ਪਰ ਮੇਰਾ ਬਹੁਤ ਸ਼ੋਰਟ ਵਿਜ਼ਿਟ ਸੀਗਾ, ਕੱਲ੍ਹ ਮੈਂ ਵਾਪਸ ਜਾ ਰਿਹਾ ਅਤੇ ਜਲਦੀ ਮੇਰੀ ਪਲਾਨਿੰਗ ਹੈ ਮੈਂ 2-3 ਮਹੀਨਿਆਂ ਦੇ ਵਿੱਚ ਫਿਰ ਵਾਪਸ ਆਵਾਂ, ਉੱਥੇ ਦੀਆਂ ਕੰਪਨੀਆਂ ਨਾਲ ਵੀ ਗੱਲ ਕਰਾਂ ਅਤੇ ਇੱਥੇ ਦੀਆਂ ਕੰਪਨੀਆਂ ਨਾਲ ਵੀ ਗੱਲ ਕਰਕੇ ਇਸ ਕੰਮ ਨੂੰ ਜਲਦੀ ਸਿਰੇ ਚਾੜੀਏ।
ਹਾਂ, ਮੈਂਬਰ ਸਾਹਿਬ, ਤੁਸੀਂ, ਮੈਂ ਤੁਹਾਡੇ ਤੋਂ ਪਹਿਲਾਂ ਵੀ ਪੁੱਛਿਆ, ਉਹ ਸ਼ਾਇਦ ਤੁਸੀਂ ਗੱਲਾਂ ਗੱਲਾਂ ਦੇ ਵਿੱਚ ਰਹਿ ਗਏ ਵੀ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਦੇ ਨਾਲ ਤੁਸੀਂ ਮੀਟਿੰਗਾਂ ਕਰ ਪਾਏ?
ਇੱਥੇ
ਕੌਣ ਕੌਣ ਮਿਲੇ ਤੁਹਾਨੂੰ?
ਪਹਿਲੋਂ ਤਾਂ ਜਿੱਦਾਂ ਚੀਫ ਮਿਨਿਸਟਰ ਕਰਨਾਟਕ ਦੇ ਨਾਲ ਹੈਲਥ ਮਿਨਿਸਟਰ, ਅਤੇ ਉੱਧਰਲੇ ਪਾਸੇ ਸਾਊਥ ਦੇ ਵਿੱਚ ਸੀਗਾ ਐਜੂਕੇਸ਼ਨ ਮਿਨਿਸਟਰ, ਸਾਰਿਆਂ ਨਾਲ ਮਿਲਿਆ। ਡਾਕਟਰ ਆਰਤੀ ਕ੍ਰਿਸ਼ਨਾ, NRI forum chairman, ਉਹਨਾਂ ਨੂੰ ਮਿਲਿਆ। ਅਤੇ ਬਾਕੀ ਫਿਰ ਦਿੱਲੀ ਦੇ ਵਿੱਚ ਰਾਹੁਲ ਗਾਂਧੀ ਜੀ ਨੂੰ ਮਿਲੇ ਹਾਂ, ਖੜਗੇ ਸਾਹਿਬ ਨੂੰ ਮਿਲੇ ਹਾਂ ਅਤੇ ਵੇਨੂ ਗੋਪਾਲ ਜੀ ਨੂੰ, ਸ਼ਸ਼ੀ ਥਰੂਰ ਜੀ ਨੂੰ, ਸਾਰਿਆਂ ਨੂੰ ਇਹਨਾਂ ਨੂੰ ਮੁਲਾਕਾਤਾਂ ਕੀਤੀਆਂ। ਅਤੇ ਹੁਣ ਮੈਂ ਸਵੇਰੇ ਵਾਪਸ ਜਾ ਰਿਹਾ ਅਤੇ ਕੁਛ ਹੋਰ ਸ਼ਖਸੀਅਤਾਂ ਨੂੰ ਉੱਥੇ ਮਿਲਣ ਦੀ ਪਲਾਨਿੰਗ ਹੈਗੀ ਆ।
ਜਦੋਂ ਸਰ ਗੱਲਬਾਤ ਹੋਈ, ਵਿਚਾਰਾਂ ਸਾਂਝੀਆਂ ਹੋਈਆਂ ਇਹਨਾਂ ਟੌਪਿਕਾਂ ਦੇ ਉੱਤੇ, ਕਿੱਦਾਂ ਦਾ ਹੰਗਾਰਾ ਤੁਹਾਨੂੰ ਇਹਨਾਂ ਸਾਡੀਆਂ ਭਾਰਤ ਦੀਆਂ ਜਿਹੜੇ ਆਗੂ ਸਾਹਿਬਾਨ ਨੇ, ਸ਼ਖਸੀਅਤਾਂ ਨੇ, ਉਹਨਾਂ ਤੋਂ ਪ੍ਰਾਪਤ ਹੋਇਆ?
ਜੀ, ਇਹ ਬਹੁਤ ਵਧੀਆ। ਹਰ ਇੱਕ ਇੰਡੀਅਨ ਜਿਹੜਾ ਬੰਦਾ ਆ, ਜਿੱਦਾਂ ਮੈਂ ਇੰਡੀਅਨ ਆ, ਉੱਦਾਂ ਹੀ ਉਹ ਵੀ ਇੰਡੀਅਨ ਆ। ਉਸ ਤੋਂ ਬਾਅਦ ਪਾਰਟੀ ਉਸ ਤੋਂ ਬਾਅਦ ਆ। ਪਹਿਲੋਂ ਸਾਡੇ ਅੰਦਰ ਉਹ ਉਹਨਾਂ ਦਾ ਇੰਡੀਅਨ ਉਹਨਾਂ ਵਿੱਚ ਵੀ ਬਹੁਤ ਸੀਗਾ ਅਤੇ ਉਹ ਵੀ ਉਹ ਇਹ ਚਾਹੁੰਦੇ ਆ ਵੀ ਦੇਸ਼ ਦੇ ਲਈ ਕੰਮ ਕਰੋ, ਦੇਸ਼ ਮਜ਼ਬੂਤ ਕਰੋ, ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਓ। ਜਿੱਥੇ ਵੀ ਕਮੀ ਪੇਸ਼ੀ ਆ, ਦੇਸ਼ ਬਹੁਤ ਤਰੱਕੀ ਕਰ ਰਿਹਾ, ਫਿਰ ਵੀ ਹਮੇਸ਼ਾ ਜੇ ਅਸੀਂ ਇਹ ਸੋਚ ਕੇ ਵੀ ਕਰ ਰਿਹਾ, ਚੁੱਪ ਕਰਕੇ ਬਹਿ ਜਾਈਏ ਤਾਂ ਉਹ ਨੁਕਸਾਨ ਕਰਦਾ ਕਿਤੇ ਨਾ ਕਿਤੇ। ਉਹ ਵੀ ਚਾਹੁੰਦੇ ਆ ਵੀ ਹੋਰ ਜਿੰਨਾ ਵੱਧ ਤੋਂ ਵੱਧ ਇਸ ਚੀਜ਼ ਨੂੰ ਵਧਾਇਆ ਜਾਵੇ, ਵਧੀਆ ਵਧੀਆ ਕੰਮ ਕਰੋ।
ਤੁਹਾਡੇ ਮਨ ਦੇ ਵਿੱਚ ਵੀ ਆ ਕਿ ਜਿਵੇਂ ਤੁਸੀਂ ਭਾਰਤ ਮਾਂ ਦੇ ਸਪੁੱਤਰ ਹੋ, ਪੰਜਾਬ ਦੇ ਸਪੁੱਤਰ ਹੋ, ਕਿ ਮੇਰਾ ਜਿਹੜਾ ਭਾਰਤ ਆ ਇਹ ਵੀ ਜਿਹੜੀ ਆ ਡਿਵੈਲਪ ਕੰਟਰੀਆਂ ਦੇ ਵਿੱਚ ਆਵੇ, ਤਾਂ ਕਰਕੇ ਤੁਹਾਡੀ ਵੀ ਦਿਲੋਂ ਤਮੰਨਾ ਹੁੰਦੀ ਆ ਕਿ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇਸ਼ਾਂ ਦੇ ਵਿੱਚ ਆਪਸੀ ਜਿਹੜਾ ਮਿਲਵਰਤਨ ਅਤੇ ਸਾਂਝ ਵਧੇ। ਹੁਣ ਸਰ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਨਾ, ਜੇ ਸਾਡਾ ਨੌਜਵਾਨ ਤਕੜਾ ਹੋਊਗਾ, ਸਾਡੇ ਜਿਹੜੇ ਇਹ ਯੂਥ ਆ ਤਕੜਾ ਹੋਊਗਾ, ਜਿਸ ਤਰ੍ਹਾਂ ਕਿਹਾ ਜਾਂਦਾ ਕਿ ਤਕੜੇ ਸਰੀਰ ਦੇ ਵਿੱਚ ਇੱਕ ਤਕੜਾ ਦਿਮਾਗ ਪਾਇਆ ਜਾਂਦਾ। ਫੁੱਟਬਾਲ ਦੀ ਗੱਲ ਕੀਤੀ ਆ, ਫੁੱਟਬਾਲ ਦੇ ਲਈ ਸਪੈਸ਼ਲ ਆਏ ਹੋਏ ਆ ਅਤੇ ਤੁਸੀਂ ਇੱਥੇ ਸਾਰਾ ਗਰਾਊਂਡ ਪੱਧਰ ਤੋਂ ਵੀ ਪੰਜਾਬ 'ਤੇ ਜਾਣਦੇ ਹੋ ਕਿ ਫੁੱਟਬਾਲ ਨੂੰ ਸਰ ਕਿੰਨਾ ਲੋਕ ਪਿਆਰ ਕਰਦੇ ਨੇ, ਕਿੰਨੀ ਮੁਹੱਬਤ ਆ, ਕਿੰਨੀ ਭਾਵਨਾ ਦੇ ਨਾਲ ਇਹ ਖੇਡ ਆ ਜਿਹੜੀ ਖੇਡੀ ਜਾਂਦੀ ਆ। ਪਰ ਉਹੀ ਅਫਸੋਸ ਕਿ ਸਾਨੂੰ ਉਹਦਾ ਇਨਫਰਾਸਟਰਕਚਰ ਨਹੀਂ ਮਿਲ ਰਿਹਾ। ਕਿਸ ਤਰ੍ਹਾਂ ਦੀਆਂ ਵਿਚਾਰਾਂ ਤੁਹਾਡੀਆਂ ਇਹਨਾਂ ਮੰਤਰੀ ਸਾਹਿਬਾਨਾਂ ਦੇ ਨਾਲ ਜਾਂ ਖੇਡ ਪ੍ਰਮੋਟਰਾਂ ਦੇ ਨਾਲ ਜਾਂ ਖੇਡ ਇੰਡਸਟਰੀ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ, ਪਰਸਨੈਲਿਟੀਸ ਦੇ ਨਾਲ ਵਿਚਾਰਾਂ ਹੋਈਆਂ?
ਉਹਦੇ ਬਾਰੇ ਮੇਨ ਤਾਂ ਜਿਹੜੀ ਤੁਸੀਂ ਗੱਲ ਕਹੀ ਕਿ ਸਾਨੂੰ ਚੀਜ਼ਾਂ ਨਹੀਂ ਮਿਲ ਰਹੀਆਂ, ਮੇਨ ਮੁੱਦਾ ਹੀ ਇਹ ਆ, ਸਾਡੀ ਕੋਸ਼ਿਸ਼ ਇਹੀ ਆ ਵੀ ਅਸੀਂ ਉੱਧਰਲੀਆਂ ਟੀਮਾਂ ਨਾਲ ਕੋਲੈਬੋਰੇਸ਼ਨ ਕਰੀਏ, ਉੱਧਰਲੀਆਂ ਟੀਮਾਂ ਇੱਥੇ ਫਰੈਂਡਲੀ ਮੈਚ ਖੇਲਣ ਸਾਡੇ ਬੱਚਿਆਂ ਨਾਲ, ਨਾਲ ਦੀ ਨਾਲ ਉੱਧਰਲੀ ਜਿਹੜਾ ਇੰਸਟਰੂਮੈਂਟ ਹੈਗੇ ਆ, ਉੱਧਰਲੀ ਕੋਚਿੰਗ ਹੈਗੀ ਆ, ਉਹ ਸਾਰੀਆਂ ਸਾਨੂੰ ਮਿਲਣ ਇੱਥੇ ਸਾਡੇ ਬੱਚਿਆਂ ਨੂੰ। ਅਤੇ ਉਹਦੇ ਬਾਰੇ ਇਹ ਨੈਚੁਰਲੀ ਸਰਕਾਰਾਂ ਵੀ ਬਹੁਤ ਉਤਸੁਕ ਆ, ਉਹ ਵੀ ਕਰਨੀਆਂ ਚਾਹੁੰਦੀਆਂ ਹੈਗੀਆਂ। ਸਰਕਾਰਾਂ ਦਾ ਆਪਣਾ ਕੋਸ਼ਿਸ਼ ਆ ਵੀ ਅਸੀਂ ਇਸ ਚੀਜ਼ ਨੂੰ ਕਰੀਏ। ਅਤੇ ਨੈਚੁਰਲੀ ਫੁੱਟਬਾਲ ਜਿਹੜੀ ਫੈਡਰੇਸ਼ਨ ਹੈਗੀ ਇੰਡੀਅਨ ਲੈਵਲ 'ਤੇ, ਉਹਨਾਂ ਨਾਲ ਵੀ ਗੱਲਬਾਤ ਹੋਈ ਆ ਅਤੇ ਉਹਦੇ ਵਾਈਸ ਪ੍ਰੈਜ਼ੀਡੈਂਟ ਹੈਨਰੀ, ਉਹ ਵੀ ਕਰਨਾਟਕਾ ਤੋਂ ਆ, ਉਹਨਾਂ ਨਾਲ ਵੀ ਗੱਲਬਾਤ ਹੋਈ ਆ।
ਕਲੱਬਸ ਬਣੀਆਂ ਹੋਈਆਂ।
ਉਹ ਇਸ ਵਾਰ ਤਾਂ ਮੇਰੀ ਮੁਲਾਕਾਤ ਨਹੀਂ ਹੋ ਸਕੀ, ਲੇਕਿਨ ਨੈਕਸਟ ਟਾਈਮ ਉਹਨਾਂ ਨਾਲ ਵੀ ਮੁਲਾਕਾਤ ਕਰਾਂਗੇ ਅਤੇ ਜਲਦੀ ਤੋਂ ਜਲਦੀ ਇਸ ਚੀਜ਼ ਨੂੰ।
ਇਹ ਸਰ ਜ਼ਰੂਰੀ ਆ, ਜਿੱਥੇ ਅਸੀਂ ਪਿਆਰ ਕਰਦੇ ਹਾਂ ਕ੍ਰਿਕਟ ਦੇ ਨਾਲ, ਜਿੱਥੇ ਅਸੀਂ ਪਿਆਰ ਕਰਦੇ ਹਾਂ ਇੰਡੀਵਿਜੂਅਲ ਗੇਮਸ ਦੇ ਨਾਲ, ਹੈ ਨਾ, ਤੇ ਸਾਡਾ ਕਬੱਡੀ ਪਲੇਅਰ ਨੇ, ਹੈ ਨਾ, ਕ੍ਰਿਕਟ ਨੂੰ ਵੀ ਅਸੀਂ ਬੜਾ ਦਿੰਦੇ ਹਾਂ। ਇਸੇ ਤਰ੍ਹਾਂ ਫੁੱਟਬਾਲ ਆ ਜਿਹੜੀ, ਉਹਨੂੰ ਵੀ ਅਸੀਂ ਪਿੰਡਾਂ ਵਾਲੇ ਜਿਹੜੇ ਮੁੰਡੇ ਨੇ, ਹੈ ਨਾ, ਬੜਾ ਉਹਨਾਂ ਦੇ ਵਿੱਚ ਉਹ ਤਾਂ ਕਹਿੰਦੇ ਨੇ ਕਿੱਟਾਂ ਦਿਓ ਜੀ ਸਾਨੂੰ, ਸਾਨੂੰ ਗਰਾਊਂਡ ਦਿਓ। ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣ ਲੱਗੇ ਹੋ ਕਿ ਵੀ ਭਾਈ ਸਾਡੀ ਗੱਲਬਾਤ ਹੋ ਰਹੀ ਆ ਤੇ ਹੋ ਜਾਓ ਹੁਣ ਤਕੜੇ ਹੋ ਜਾਓ ਜਵਾਨੋ, ਹੈ ਨਾ, ਤਕੜੇ ਹੋ ਜਾਓ, ਉਹਨਾਂ ਨੂੰ ਕੀ ਮੈਸੇਜ?
ਬਸ ਮੈਸੇਜ ਇਹੀ ਆ ਜੀ ਕਿ ਮੇਰੀ ਤਾਂ ਕੋਸ਼ਿਸ਼ ਇਹ ਆ ਵੀ ਸਾਡੇ ਬੱਚੇ ਜਾਂ ਜਵਾਨ ਜਿਹੜੇ ਨੌਜਵਾਨ ਹੈਗੇ ਆ, ਉਹ ਸਪੋਰਟਸ ਵੱਲ ਜ਼ਿਆਦਾ ਆਉਣ ਅਤੇ ਵੱਧ ਤੋਂ ਵੱਧ ਗੇਮਾਂ ਵਿੱਚ ਪੈਣ, ਇਹ ਨਸ਼ਿਆਂ ਨੁਸ਼ਿਆਂ ਵਾਲੇ ਪਾਸੇ ਉਹਨਾਂ ਦਾ ਘੱਟ ਧਿਆਨ ਜਾਵੇ ਅਤੇ ਆਪਣੇ ਆਪ ਨੂੰ ਜਿੱਦਾਂ ਕਿ ਯੂਰਪ ਦੇ ਵਿੱਚ ਜਾਂ ਜਰਮਨ ਦੇ ਵਿੱਚ ਛੋਟੇ ਲੈਵਲ ਤੋਂ ਹੀ ਬੱਚਿਆਂ ਦੀਆਂ ਟੀਮਾਂ ਬਣ ਜਾਂਦੀਆਂ ਫੁੱਟਬਾਲ ਦੀਆਂ, ਖਾਸ ਕਰਕੇ 5 ਸਾਲ ਦਾ ਬੱਚਾ, 8 ਸਾਲ ਦਾ ਬੱਚਾ, 10 ਸਾਲ ਦਾ ਬੱਚਾ, ਹਰ ਇੱਕ ਦੀ ਉਹ ਬੱਚੇ ਦੇ ਹਿਸਾਬ ਨਾਲ ਜਿੱਦਾਂ ਹੈਗੀ ਟੀਮ ਹੈਗੀ ਆ। ਅਤੇ ਇੱਥੇ ਵੀ ਇਹੀ ਕੋਸ਼ਿਸ਼ ਹੈਗੀ ਆ ਅਤੇ ਕਰੀਏ ਆਪਾਂ ਇੱਦਾਂ।
ਆਹ ਦੇਖੋ ਸਰ, ਅਮੈਰੀਕਾ ਦੇ ਵਿੱਚ ਸਾਡੇ ਇੱਥੇ ਜਾਂਦੇ ਆ, ਹੈ ਨਾ, ਬੱਚੇ ਜਾਂਦੇ ਆ, ਇਹ ਜਿਹੜਾ ਹੈ ਉੱਥੋਂ ਬੱਚਿਆਂ ਨੂੰ ਨਾ ਲੀਗਲ ਨੇ ਜਾਂ ਉਹ ਕਾਨੂੰਨੀ ਤੌਰ 'ਤੇ ਨਹੀਂ ਗਏ ਹੋਏ ਹੈਗੇ, ਉਹਨਾਂ ਨੂੰ ਇਹ ਸਰਕਾਰ ਜਿਹੜੀ ਨਵੀਂ ਆਈ ਆ, ਇਹ ਟਰੰਪ ਸਰਕਾਰ, ਉਹ ਜਹਾਜ਼ ਭਰ ਭਰ ਕੇ ਵਾਪਸ ਉਹਨਾਂ ਨੂੰ ਮਤਲਬ ਸਾਡੇ ਦੇਸ਼ ਦੇ ਵਿੱਚ, ਹੋਰਾਂ ਕੰਟਰੀਆਂ ਦੇ ਵਿੱਚ ਵੀ। ਇਹਦੇ ਪ੍ਰਤੀ ਤੁਹਾਡੇ ਕੀ ਵਿਚਾਰ ਨੇ? ਕੀ ਤੁਸੀਂ ਉਸ ਤਰ੍ਹਾਂ ਦੇ ਨਾਲ ਵੱਡੇ ਲੈਵਲ 'ਤੇ ਮੈਂਬਰ ਆਫ ਪਾਰਲੀਮੈਂਟ ਹੋ ਜਰਮਨ ਦੇ, ਇਸ ਤਰ੍ਹਾਂ ਦੀਆਂ ਉਹਨਾਂ ਦੇ ਨਾਲ ਕੋਈ ਵਿਚਾਰਾਂ ਕਰ ਰਹੇ ਹੋ ਵੀ ਕੋਈ ਇਹਨਾਂ ਨੂੰ ਕੋਈ ਹੀਲਾ ਵਸੀਲਾ ਦਈਏ?
ਦੇਖੋ ਜੀ, ਇਹਦੇ ਵਿੱਚ ਇਹ ਆ ਕਿ ਜਿਹੜੀ ਚੀਜ਼ ਇਲੀਗਲ ਆ, ਉਹਦੇ ਵਿੱਚ ਕੋਈ ਵੀ ਬੰਦਾ ਨਹੀਂ ਕਹਿ ਸਕਦਾ। ਜਿਹੜੀ ਚੀਜ਼ ਗਲਤ ਆ, ਉਹ ਗਲਤ ਆ। ਪਰ ਸਾਡੇ ਬੱਚੇ ਆ, ਅਸੀਂ ਨਹੀਂ ਚਾਹਵਾਂਗੇ ਕਿ ਉਹ ਇੰਨਾ ਇੱਥੋਂ ਧੱਕੇ ਖਾ ਕੇ ਗਏ ਉੱਥੇ ਅਤੇ ਉੱਥੇ ਜਾ ਕੇ ਸੈੱਟ ਨਹੀਂ ਹੋ ਸਕੇ ਜਾਂ ਇਲੀਗਲ ਤੌਰ 'ਤੇ ਰਹਿ ਰਹੇ ਆ ਅਤੇ ਉਹਨਾਂ ਨਾਲ ਇਹ ਵਿਵਹਾਰ ਕੀਤਾ ਜਾਵੇ। ਅਤੇ ਜੋ ਵੀ ਉਹਨਾਂ ਨੂੰ ਜੇ ਵਾਪਸ ਵੀ ਭੇਜਣਾ ਤਾਂ ਸਰਕਾਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸਹੀ ਮਾਣ ਇੱਜ਼ਤ ਨਾਲ ਵਾਪਸ ਘੱਲਿਆ ਜਾਵੇ। ਅਤੇ ਜਿੱਦਾਂ ਕਿ ਜਰਮਨ ਦੇ ਵਿੱਚ ਅੱਜ ਕੱਲ੍ਹ ਬਹੁਤ ਸਟੂਡੈਂਟ ਜਾ ਰਿਹਾ ਹੈਗਾ, ਬਹੁਤ ਇੱਥੋਂ ਜਾ ਰਿਹਾ। ਅਤੇ ਮੇਰੀ ਪਿਛਲੇ ਹਫ਼ਤੇ ਜਿਹੜਾ ਜਰਮਨ ਦਾ ਅੰਬੈਸਡਰ ਆ, ਉਹਨਾਂ ਨਾਲ ਵੀ ਇਸ ਮਸਲੇ 'ਤੇ ਗੱਲਬਾਤ ਹੋਈ ਦਿੱਲੀ ਦੇ ਵਿੱਚ ਹੈਰ ਐਕਰਮਾਨ ਨਾਲ, ਕਿ ਜਿਹੜੇ ਕਿ ਇੱਥੋਂ ਬੱਚੇ ਜਾਣ, ਪਹਿਲੋਂ ਹੀ ਇੱਥੇ ਇੰਨੀ ਕੁ ਉਹਨਾਂ ਨਾਲ ਜਿਹੜੇ ਵੀਜ਼ਾ ਦੇਣ ਤੋਂ ਪਹਿਲਾਂ ਉਹਨਾਂ ਨਾਲ ਪੂਰੀ ਕਾਰਵਾਈਆਂ ਤੁਸੀਂ ਸਾਰੀਆਂ ਕਰੋ ਤਾਂ ਕਿ ਉਹਨਾਂ ਨੂੰ ਉੱਥੇ ਜਾ ਕੇ ਪ੍ਰੋਬਲਮਾਂ ਨਾ ਆਉਣ। ਕਈਆਂ ਨੂੰ ਰਹਿਣ ਦੀ ਪ੍ਰੋਬਲਮ ਆ, ਕਈਆਂ ਨੂੰ ਜੋਬ ਦੀ ਪ੍ਰੋਬਲਮ ਆ, ਲੈਂਗੁਏਜ ਦੀ ਤਾਂ ਪ੍ਰੋਬਲਮ ਹੈ ਹੀ ਆ। ਅਤੇ ਉਹ ਕਿਤੇ ਏਜੰਟਾਂ ਦੇ ਵਿੱਚ ਪੈ ਪੂ ਕੇ ਉਹਨਾਂ ਦਾ ਜਿਹੜਾ ਕਿ ਉਹ ਪੜ੍ਹਨ ਨਹੀਂ ਜਾ ਰਹੇ, ਉਹ ਹੋਰ ਸਿਸਟਮ ਲਈ ਜਾ ਰਹੇ ਆ ਅਤੇ ਉੱਥੇ ਜਾ ਕੇ ਪ੍ਰੋਬਲਮ ਆਉਂਦੀ ਆ।
ਅਸਲ ਫਿਰ ਸਰ, ਜਿਹੜੇ ਬੱਚੇ ਜਾ ਰਹੇ ਹੋ, ਇਹਦੇ ਲਈ ਵੀ ਤੁਸੀਂ ਮਤਲਬ ਆਪਣੇ ਟੂਰ ਦੇ ਉੱਤੇ ਆਏ ਹੋਏ ਹੋ, ਤੇ ਇਹਨਾਂ ਬੱਚਿਆਂ ਨੂੰ ਤੇ ਉਹਨਾਂ ਉੱਧਰਲੀਆਂ ਯੂਨੀਵਰਸਿਟੀਆਂ ਨੂੰ, ਹੈ ਨਾ, ਤੇ ਆਪਸ ਵਿੱਚ ਹੀ ਦੇਸ਼ਾਂ ਨੂੰ, ਹੈ ਨਾ, ਕੀ ਸੰਦੇਸ਼ ਦੇਣਾ ਚਾਹੋਗੇ ਵੀ ਕਿੱਦਾਂ ਦੀ ਜਿਹੜੀ ਉਹ ਐਜੂਕੇਸ਼ਨ ਦੇ ਲਈ ਬੱਚੇ ਜਾਣ? ਕਈ ਵਾਰ ਬੱਚੇ ਦਾ ਨਾ ਜਾਣ ਦਾ ਵੇ ਹੁੰਦਾ ਐਜੂਕੇਸ਼ਨ, ਪਰ ਕਰਦੇ ਕੁਛ ਹੋਰ ਨੇ, ਹੈ ਨਾ। ਇਹ ਪੁਆਇੰਟ ਦੇ ਉੱਤੇ ਤੁਹਾਡੇ ਕੀ ਵਿਚਾਰ?
ਇਹ ਪੁਆਇੰਟ ਦੇ ਉੱਤੇ ਜੀ ਦੇਖੋ, ਪਹਿਲੀ ਤਾਂ ਮੈਂ ਇਹ ਕਹੂੰਗਾ ਕਿ ਮੇਰੀ ਜੋ ਐਮਬੈਸਡਰ ਸਾਹਿਬ ਨਾਲ ਵੀ ਇਹ ਗੱਲ ਹੋਈ, ਉਹਨਾਂ ਨੇ ਮੈਨੂੰ ਖੁਦ ਕਿਹਾ ਕਿ ਪੰਜਾਬ 'ਚ ਤਾਂ ਰਹਿਣਾ ਹੀ ਕੋਈ ਨਹੀਂ ਚਾਹੁੰਦਾ। ਇਹ ਬੜੀ ਮੈਨੂੰ ਮਹਿਸੂਸ ਜਿਹੀ ਗੱਲ ਹੋਈ ਕਿ ਪੰਜਾਬ ਦੇ ਵਿੱਚ ਬੱਚਾ ਰਹਿਣਾ ਨਹੀਂ ਚਾਹੁੰਦਾ। ਇਹ ਬਹੁਤ ਅਸੀਂ ਗਲਤ ਪਾਸੇ ਵੱਲ ਨੂੰ ਤੁਰ ਪਏ ਹਾਂ।
ਜਦੋਂ ਅਸੀਂ ਗਏ ਸੀ, ਉਹ ਟਾਈਮ ਹੋਰ ਸੀ। ਅੱਜ ਤੋਂ 30 30, 35 35, 40 40 ਸਾਲ ਪਹਿਲਾਂ ਸਾਡੇ ਕੋਲ ਸਾਧਨ ਨਹੀਂ ਸੀਗੇ, ਗਰੀਬੀ ਬਹੁਤ ਜ਼ਿਆਦਾ ਸੀਗੀ, ਇੱਥੇ ਇੰਨਾ ਕੰਮ ਨਹੀਂ ਸੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ। ਪਰ ਅੱਜ ਕੱਲ੍ਹ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ ਇੱਥੇ ਇੰਨਾ ਕੁ ਬਿਜ਼ਨਸ ਆ, ਇੰਨਾ ਕੁ ਕੰਮ ਆ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਇੰਡੀਆ ਦੇ ਵਿੱਚ ਹੀ ਬਹੁਤ ਪੈਸਾ, ਜੇ ਪੈਸੇ ਕਮਾਉਣ ਲਈ ਅਸੀਂ ਬਾਹਰ ਜਾਣਾ। ਐਜੂਕੇਸ਼ਨ ਲਈ ਜਿਹੜਾ ਜਾਣਾ ਚਾਹੁੰਦਾ, ਕਰੈਕਟ, ਉਹਨੂੰ ਜਾਣਾ ਚਾਹੀਦਾ, ਦੁਨੀਆ ਦੇਖਣੀ ਚਾਹੀਦੀ ਆ।
ਸਰ, ਇਹ ਗੱਲ ਨਹੀਂ ਹੈਗੀ। Punjab is the ਮਤਲਬ hub of education, Punjab is the hub of industry, Punjab is the hub of hospitalization and infrastructure. ਇੱਥੇ ਸਾਰੀਆਂ ਚੀਜ਼ਾਂ ਨੇ, ਫਿਰ ਵੀ ਕਿਉਂ ਛੱਡ ਕੇ ਜਾ ਰਹੇ?
ਪਰ ਇੱਥੇ ਸਾਡੇ ਜਵਾਨ, ਕਿਉਂਕਿ ਉਹਦੇ ਵਿੱਚ ਮਾਂ-ਬਾਪ ਦੀ ਸਭ ਤੋਂ ਵੱਡੀ ਗਲਤੀ ਆ। ਮਾਂ-ਬਾਪ ਖੁਦ ਆਪਣੇ ਘਰ ਉਜਾੜ ਰਹੇ ਇੱਥੇ। ਅੱਜ ਇੱਕ ਮਾਂ-ਬਾਪ ਦੇ ਜੇ ਇੱਕ ਮੁੰਡਾ ਤਾਂ ਉਹ ਵੀ ਕਹਿੰਦੇ ਬਾਹਰ ਚਲ ਜਾਓ। ਬਾਅਦ ਦੇ ਵਿੱਚੋਂ ਤੁਸੀਂ ਏਡੇ ਏਡੇ ਮਕਾਨ ਬਣਾਏ ਆ, ਏਡੇ ਏਡੀਆਂ ਕੋਠੀਆਂ ਬਣਾਈਆਂ ਆ, ਰਹਿਣਾ ਕਿਹਨੇ? ਮਾਂ-ਬਾਪ ਨੇ ਉੱਥੇ ਸੈੱਟ ਨਹੀਂ ਹੋਣਾ, ਬੱਚਿਆਂ ਨੇ ਇੱਥੇ ਆਉਣਾ ਨਹੀਂ, ਉਹਨਾਂ ਨੂੰ ਇਕੱਲੇ ਰਹਿਣ ਦੀ ਆਦਤ ਪੈ ਜਾਣੀ ਆ। ਅਤੇ ਇਹ ਵੱਡੀ ਪ੍ਰੋਬਲਮ ਹੈ। ਸਾਨੂੰ ਇਹਦੇ ਬਾਰੇ ਸਾਨੂੰ ਸੋਚਣਾ ਪਊ, ਮਾਂ ਬਾਪ ਨੂੰ ਸੋਚਣਾ ਪਊਗਾ ਵੀ ਕੋਸ਼ਿਸ਼ ਕਰਨ ਆਪਣੇ ਬੱਚੇ ਨੂੰ ਇੱਥੇ ਸਾਧਨ ਬਣਾ ਕੇ ਦੇਣ, ਇੱਥੇ ਕੋਈ ਕਾਰੋਬਾਰ ਕਰਾਉਣ। ਜੇ ਬੱਚਾ ਨਹੀਂ ਵੀ ਪੜ੍ਹਦਾ ਹੈਗਾ, ਉਹਨੂੰ ਇੱਥੇ ਉਹਨੂੰ ਸਾਧਨ ਦੇਣ ਤਾਂ ਕਿ ਉਹ ਆਪਣੇ ਪੰਜਾਬ ਦੇ ਵਿੱਚ ਰਹੇ। ਪੰਜਾਬ ਦੇ ਵਿੱਚ ਰਹੂਗਾ, ਘਰ 'ਚ ਰਹੂਗਾ, ਬੱਚੇ ਹੋਣਗੇ, ਇਕੱਠੇ ਰਹਿਣਗੇ, ਘਰ ਜੀਂਦਾ ਜਾਗਦਾ ਰਹੂਗਾ। ਨਹੀਂ ਤਾਂ ਮਾਂ ਬਾਪ ਬੁੱਢੇ ਹੋ ਗਏ, ਬਾਅਦ ਦੇ ਵਿੱਚੋਂ ਨੌਕਰ ਸਾਂਭਦੇ ਸਭ ਕੁਛ, ਫਿਰ ਵੀ ਅਸੀਂ ਤੜਫਦੇ ਹਾਂ, ਬਾਹਰ ਬੈਠੇ ਅਸੀਂ ਤੜਫਦੇ ਹਾਂ, ਪਰ ਗਲਤੀਆਂ ਸਾਡੀਆਂ ਆਪਣੀਆਂ। ਸਾਨੂੰ ਇਸ ਬਾਰੇ ਬਿਲਕੁਲ ਧਿਆਨ ਦੇਣਾ ਪਊਗਾ ਕਿ ਬਾਹਰ ਦੀ ਬਜਾਏ ਔਰ ਇੱਥੇ ਬਹੁਤ ਵਧੀਆ ਮੈਂ ਆਹ ਦੇਖ ਰਿਹਾ ਹੈਗਾ, ਇੱਦਾਂ ਦੀਆਂ ਚੀਜ਼ਾਂ ਸਾਨੂੰ ਜਰਮਨ ਦੇ ਵਿੱਚ, ਯੂਰਪ 'ਚ ਨਹੀਂ ਲੱਭਦੀਆਂ, ਜਿਹੜੀਆਂ ਕਿ ਇੱਥੇ ਸਾਨੂੰ ਮਿਲਦੀਆਂ। ਇੱਥੇ ਤੁਸੀਂ ਸਾਊਥ ਸਿਟੀ, ਮੈਂ ਲੁਧਿਆਣੇ, ਸਾਊਥ ਸਿਟੀ ਕਹਿੰਦੇ ਉਹਨੂੰ, ਲੁਧਿਆਣੇ ਗਿਆ ਦੋ ਤਿੰਨ ਵਾਰੀ ਡਿਨਰ ਕਰਨ। ਭਾਜੀ, ਉੱਥੇ ਜੋ ਉੱਥੇ ਦਾ ਮਾਹੌਲ ਆ, ਇਹ ਸਾਨੂੰ ਯੂਰਪ 'ਚ ਨਹੀਂ ਮਿਲਦਾ।
ਫੀਲਿੰਗ ਤਾਂ ਮੈਂ ਵੀ ਸਰ ਕੈਨੇਡਾ ਦੇ ਟੂਰ ਤੋਂ ਆਇਆ, ਪੰਜਾਬ ਵਰਗੀ ਫੀਲਿੰਗ ਕੈਨੇਡਾ ਦੇ ਟੂਰ ਦੀ ਸੇਮ here ਪ੍ਰਾਪਤ ਹੁੰਦੀ ਆ।
ਨਹੀਂ, ਤੁਸੀਂ ਇਹ ਇੱਕ ਫਿਰ ਗਲਤੀ ਇੱਥੇ ਕਹਿ ਰਹੇ ਆ ਕਿ ਉੱਥੇ ਤੁਸੀਂ ਰਾਤ ਨੂੰ 9 ਵਜੇ ਤੋਂ ਬਾਅਦ ਡਿਨਰ ਕਰਨ ਚੱਲ ਜਾਓ, 10 ਵਜੇ ਤੁਹਾਨੂੰ ਅੱਧੇ ਰੈਸਟੋਰੈਂਟ ਬੰਦ ਮਿਲਣਗੇ। ਅੱਧੇ ਕੀ, 99% ਬੰਦ ਮਿਲਣਗੇ, ਤੁਹਾਨੂੰ ਮਿਲੂਗਾ ਨਹੀਂ, ਜਿੱਦਾਂ ਕਿ ਸ਼ਹਿਰ 'ਚ ਸਭ ਮਰ ਗਏ ਹੁੰਦੇ ਆ। ਤੇ ਇੱਥੇ ਤੁਸੀਂ ਸਾਊਥ ਸਿਟੀ 9 ਵਜੇ ਚੱਲ ਜਾਓ, 10 ਵਜੇ ਚੱਲ ਜਾਓ, 11 ਵਜੇ ਚੱਲ ਜਾਓ, ਹਰ ਦੁਕਾਨ ਦੇ ਵਿੱਚ ਧੱਕਾ ਪੈ ਰਿਹਾ। ਇੰਨਾ ਬਿਜ਼ਨਸ ਆ, ਇੰਨਾ ਕੰਮ ਆ, ਉਹ ਲੋਕੀ ਖੁਸ਼ਹਾਲ ਆ, ਸਭ ਕੁਛ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿਉਂ ਲੋਕ ਬਾਹਰ ਜਾ ਰਹੇ ਹੈਗੇ ਆ। ਜੇ ਉਹ ਬਾਹਰਲੀ ਫੀਲਿੰਗ ਲੈਣੀ, ਮਾਹੌਲ ਲੈਣਾ, ਤੇ ਲੁਧਿਆਣੇ ਦੇ ਵਿੱਚ ਜਿੱਥੇ ਸਾਊਥ ਸਿਟੀ ਚੱਲ ਜਾਓ, ਚੰਡੀਗੜ੍ਹ 'ਚ, ਦੂਜੇ ਹਰ ਸ਼ਹਿਰ ਦੇ ਵਿੱਚ ਸਿਸਟਮ ਬਣੇ ਹੋਏ ਆ ਤੇ ਉਹ ਉਸ ਨਾਲੋਂ ਬੈਟਰ।
ਦੇਸ਼ਾਂ ਦੇ ਵੱਡੇ ਗੰਭੀਰ ਮੁੱਦੇ ਤੇ ਮੈਂਬਰ ਆਫ ਪਾਰਲੀਮੈਂਟ ਸਾਹਿਬ ਤੁਹਾਡੇ ਨਾਲ ਇੱਕ ਗੱਲ ਕਰਾਂਗਾ ਮੈਂ। ਜਿਵੇਂ ਕਿ ਅਮਰੀਕਾ ਦੀ ਸਰਕਾਰ ਨਵੀਂ ਨਵੀਂ ਬਣੀ ਆ, ਟੈਰਿਫ ਲਗਾਇਆ ਜਾ ਰਿਹਾ, 25% ਲਗਾਵਾਂਗੇ, ਠੀਕ ਹੈ। ਤੁਸੀਂ ਹੁਣ ਮਤਲਬ ਇਹ ਪ੍ਰੈਜੈਂਟੇਟ ਕਰ ਰਹੇ ਹੋ ਸਾਰੇ, ਹੈ ਨਾ, ਮੁਲਕਾਂ ਨੂੰ ਪ੍ਰੈਜੈਂਟ ਕਰਦੇ ਹੋ, ਅਤੇ ਜਿਹੜੀ ਇਹ ਟੈਰਿਫ ਦਾ ਵੱਡੇ ਪੱਧਰ 'ਤੇ ਜਿਹੜੇ ਟੈਕਸਿਸ ਲਗਾ ਰਹੇ ਨੇ ਨਾ, ਜਰਮਨ ਦੇ ਉੱਤੇ ਇਹਦਾ ਕੀ ਪ੍ਰਭਾਵ ਪੈ ਰਿਹਾ, ਕੈਨੇਡਾ 'ਤੇ ਕੀ ਪੈ ਰਿਹਾ ਅਤੇ ਭਾਰਤ 'ਤੇ ਕੀ ਪੈ ਰਿਹਾ?
ਦੇਖੋ, ਇਸ ਵੇਲੇ ਦੀ ਜੋ ਵਰਲਡ ਲੈਵਲ ਦੀ ਜੋ ਵੀ ਪੋਲੀਟਿਕਸ ਚੱਲ ਰਹੀ ਹੈਗੀ ਆ, ਉਹ ਸਾਰੀ ਪੁੱਠੀ ਸਿੱਧੀ ਹੋ ਰਹੀ ਆ। ਸਾਰੇ ਗਰੁੱਪ ਨਵੇਂ ਬਣ ਰਹੇ ਆ, ਜੋ ਕਿ ਪਹਿਲੋਂ ਕਾਫੀ 40-50 ਸਾਲਾਂ ਤੋਂ ਇੱਕ ਅਮਰੀਕਨ ਗਰੁੱਪ ਸੀ, ਇੱਕ ਰਸ਼ੀਅਨ ਗਰੁੱਪ ਸੀ, ਫਿਰ ਚਾਈਨਾ ਮਜ਼ਬੂਤ ਹੋ ਗਿਆ, ਉਹਨੇ ਆਪਣਾ ਗਰੁੱਪ ਬਣਾਉਣਾ ਸ਼ੁਰੂ ਕਰ ਦਿੱਤਾ। ਹੁਣ ਜਦ ਕਿ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਆਏ ਟਰੰਪ ਸਾਹਿਬ, ਉਹਨਾਂ ਨੇ ਬਿਲਕੁਲ ਆ ਕੇ ਸਾਰਾ ਪੁੱਠਾ ਸਿੱਧਾ ਕਰ ਦਿੱਤਾ, ਜਦ ਕਿ ਯੂਰਪ ਦੇ ਨਾਲ ਉਹਨਾਂ ਦਾ ਬਹੁਤ ਪੁਰਾਣਾ ਅਲਾਇੰਸ ਆ ਅਤੇ ਉਹਨੂੰ ਵੀ ਉਹਨਾਂ ਨੇ ਅਤੇ ਕੈਨੇਡਾ ਨੂੰ ਵੀ ਉਹਨਾਂ ਨੇ ਅੱਖਾਂ ਦੁਖਣੀਆਂ ਸ਼ੁਰੂ ਕੀਤੀਆਂ। ਇੱਕ ਪਾਸੇ ਬਹੁਤ ਮਾੜੀ ਗੱਲ ਹੈਗੀ ਆ, ਪਰ ਇਹ ਮੇਰੇ ਹਿਸਾਬ ਦੇ ਨਾਲ ਕੁਛ ਕੁ ਟਾਈਮ ਹੈਗਾ, ਜੋ ਬਾਅਦ ਦੇ ਵਿੱਚੋਂ ਸਾਰਾ ਯੂਕਰੇਨ ਦੀ ਵਾਰ ਬੰਦ ਹੋ ਗਈ, ਉਸ ਤੋਂ ਬਾਅਦ ਸਭ ਕੁਝ ਠੰਡਾ ਪੈ ਜਾਣਾ ਹੈਗਾ। ਅਤੇ ਕਿਉਂਕਿ ਅਮਰੀਕਾ ਦਾ ਵੀ ਯੂਰਪ ਤੋਂ ਬਗੈਰ ਕੋਈ ਨਹੀਂ ਚੱਲ ਸਕਦਾ ਜਾਂ ਕੈਨੇਡਾ ਤੋਂ ਬਗੈਰ ਨਹੀਂ ਚੱਲ ਸਕਦਾ, ਅਤੇ ਉਹਨੂੰ ਵੀ ਚਾਈਨਾ ਦੇ ਖਿਲਾਫ ਕੁਛ ਮਜ਼ਬੂਤੀ ਚਾਹੀਦੀ ਆ ਅਤੇ ਥੋੜ੍ਹੇ ਟਾਈਮ ਦੀ ਪ੍ਰੋਬਲਮ ਹੈਗੀ ਆ, ਹੱਲ ਹੋਊਗੇ।
ਪ੍ਰਮੋਦ ਜੀ, ਮਤਲਬ ਇਲੈਕਟ੍ਰੀਸਿਟੀ ਜਿੱਥੇ ਡਿਵੈਲਪ ਆ ਤਾਂ ਉਹ ਕੰਟਰੀਆਂ ਡਿਵੈਲਪ ਨੇ, ਜਰਮਨ ਡਿਵੈਲਪ ਹੋ ਗਿਆ, ਹੋਰ ਕਹਣਾ, ਕਿਉਂਕਿ ਇਹ ਅਸੀਂ ਐਟੋਮਿਕ ਐਨਰਜੀ ਨੂੰ ਵੀ ਕਨਵਰਟ ਕਰ ਸਕਦੇ ਹਾਂ ਇਲੈਕਟ੍ਰੀਕਲ ਐਨਰਜੀ ਦੇ ਵਿੱਚ। ਤੁਸੀਂ ਹੁਣ ਦੋਨਾਂ ਦੇਸ਼ਾਂ ਦੇ, ਜਰਮਨ ਅਤੇ ਭਾਰਤ ਦੇ ਸੰਬੰਧਾਂ ਦੇ ਲਈ ਜਿਹੜੀ ਹੈਗੀ ਆ ਬਿਜ਼ਨਸ ਪੁਆਇੰਟ ਆਫ View ਦੇ ਉੱਤੇ ਇੱਥੇ ਵਿਜ਼ਿਟ ਕਰਨ ਆਏ ਹੋਏ ਹੋ, ਇਹ ਸੋਲਰ ਐਨਰਜੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?
ਬਿਲਕੁਲ ਜੀ, ਉਹ ਵੀ ਇੱਕ ਮੁੱਦਾ ਆ ਕਿ ਸਾਡੇ ਕੋਲ ਕੁਦਰਤੀ, ਜੋ ਕੁਦਰਤ ਦੀ ਦੇਣ ਆ ਸੂਰਜ, ਉਹ ਸਾਡੇ ਕੋਲ 11 ਮਹੀਨੇ ਸਾਨੂੰ ਮਿਲਦਾ ਇੱਥੇ।
ਸੂਰਜ, ਹਾਂ,
ਔਰ ਇਸ ਐਨਰਜੀ ਨੂੰ ਜੇ ਇਸ ਚੀਜ਼ ਨੂੰ ਅਸੀਂ ਐਨਰਜੀ 'ਚ ਕਨਵਰਟ ਕਰ ਲਈਏ, ਸਾਨੂੰ ਹੋਰ ਕਿਸੇ ਦੀ ਲੋੜ ਹੀ ਨਹੀਂ। ਅਤੇ ਪਰ ਉਹਦੇ ਲਈ ਸਾਨੂੰ ਉੱਦਾਂ ਦੀ ਮਸ਼ੀਨਰੀ, ਉੱਦਾਂ ਦੇ ਸਾਧਨ ਚਾਹੀਦੇ ਆ ਕਿ ਜਿਹਦੇ ਵਿੱਚ ਜਰਮਨ ਬਹੁਤ ਇੱਕ ਸਕਸੈਸਫੁਲ ਕੰਟਰੀ ਆ ਸੋਲਰ ਐਨਰਜੀ ਦੇ ਵਿੱਚ। ਉੱਦਾਂ ਦੇ ਸਿਸਟਮ ਜੇ ਅਸੀਂ ਇੱਥੇ ਕਰ ਲਈਏ ਤਾਂ ਬਹੁਤ ਵਧੀਆ ਹੈ ਅਤੇ ਸਾਡੀਆਂ ਸਾਰੀਆਂ ਪ੍ਰੋਬਲਮ ਦਾ ਹੱਲ। ਕਿਸੇ ਐਨਰਜੀ ਤੋਂ ਬਗੈਰ ਇੰਡਸਟਰੀ ਫੇਲ ਆ, ਐਨਰਜੀ ਤੋਂ ਬਗੈਰ ਸਾਰਾ ਸਿਸਟਮ ਫੇਲ ਆ। ਐਨਰਜੀ ਦੀ ਕੋਸਟ ਨਾਲ ਹੀ ਕਈ ਇੰਡਸਟਰੀ ਖਰਾਬ ਹੋ ਰਹੀ ਹੈਗੀ ਆ। ਜੇ ਉਹ ਅਸੀਂ ਉਹਨੂੰ ਥੱਲੇ ਕਰ ਲਈਏ, ਕੋਸਟ ਨੂੰ ਥੱਲੇ ਕਰ ਲਈਏ, ਤਾਂ ਬਹੁਤ ਵਧੀਆ ਹੋ ਜਾਊਗਾ ਅਤੇ ਉਹਦੇ ਉੱਤੇ ਮੁੱਦੇ 'ਤੇ ਵੀ ਮੈਂ ਕੰਮ ਕਰ ਰਿਹਾ।
ਬਹੁਤ ਸੋਹਣੇ ਮੁੱਦਿਆਂ ਦੇ ਉੱਤੇ ਸਾਡੇ ਮੈਂਬਰ ਆਫ ਪਾਰਲੀਮੈਂਟ ਆਏ ਨੇ, ਸਾਡੇ ਭਾਰਤ ਦੇ ਕੋਲ ਸੰਦੇਸ਼ ਲੈ ਕੇ ਆਏ ਨੇ। ਦੇ ਗੱਲ ਕਰੀਏ, ਅਸੀਂ ਲੈ ਕੇ ਆਏ ਨੇ ਇੰਡਸਟਰੀ ਨੂੰ ਪ੍ਰਮੋਟ ਕਰਨ ਦੀ, ਖੇਤੀਬਾੜੀ ਨੂੰ ਪ੍ਰਮੋਟ ਕਰਨ ਦੀ, ਬੱਚਿਆਂ ਦੇ ਵਿੱਚ ਫੁੱਟਬਾਲ ਨੂੰ ਵੱਡੇ ਲੈਵਲ 'ਤੇ ਪ੍ਰਮੋਟ ਕਰਨ ਦੀ, ਜਰਮਨ ਤੋਂ ਐਗਰੀਕਲਚਰ ਅਤੇ ਸੋਲਰ ਲਈ ਮਸ਼ੀਨਰੀ ਨੂੰ ਪ੍ਰਮੋਟ ਕਰਨ ਦੀ। ਅਸੀਂ ਉਮੀਦ ਕਰਦੇ ਹਾਂ ਕਿ ਦੋਨੇ ਦੇਸ਼ਾਂ ਦੇ, ਜਰਮਨ ਅਤੇ ਭਾਰਤ ਦੇ ਜਿਹੜੇ ਇਹਨਾਂ ਚੀਜ਼ਾਂ ਨੂੰ ਲੈ ਕੇ ਸੰਬੰਧ ਨੇ ਜਿਹੜੇ ਸੁਖਾਵੇਂ ਹੋਣ, ਇੱਕ ਦੂਜੇ ਦੇ ਨਾਲ ਇਹ ਆਪਣੇ ਬਿਜ਼ਨਸ ਨੇ ਜਿਹੜੇ ਉਹਨਾਂ ਨੂੰ ਇਹ ਪ੍ਰਮੋਟ ਕਰਨ। ਮੈਨੂੰ ਵੀ ਉਮੀਦ ਆ ਕਿ ਜੋ ਇਹ ਪ੍ਰਮੋਦ ਜੀ ਇੱਥੇ ਆਪਣੇ ਲੈ ਕੇ ਆਏ ਨੇ, ਪ੍ਰਸਤਾਵ ਲੈ ਕੇ ਆਏ ਨੇ ਦੇਸ਼ ਨੂੰ ਉੱਨਤ ਕਰਨ ਦੇ, ਕਿਉਂਕਿ ਦੋਨਾਂ ਦਾ ਐਟਮੋਸਫੇਅਰ ਆ ਜਿਹੜਾ ਇੱਕੋ ਜਿਹਾ ਕੰਟਰੀਆਂ ਦਾ, ਅਤੇ ਬੜੇ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਇਹ ਯਾਤਰਾ ਉਹ ਸਫਲ ਹੋਊਗੀ ਅਤੇ ਦੋਨੇ ਦੇਸ਼ ਆਪਸ ਵਿੱਚ ਚੰਗੇ ਸੰਬੰਧ ਪੈਦਾ ਕਰਕੇ ਉੱਨਤੀ ਅਤੇ ਤਰੱਕੀ ਦੇ ਰਾਹ ਵੱਲ ਵਧਣਗੇ। ਤੁਸੀਂ ਦੇਖ ਰਹੇ ਸੀਗੇ Desh Duniya ਚੈਨਲ। ਅਗਲੀ ਅਪਡੇਟ ਦੇ ਲਈ ਇਸੇ ਤਰ੍ਹਾਂ ਮਨਪ੍ਰੀਤ ਰਾਮਦੇਵ ਦੇ ਨਾਲ ਬਣੇ ਰਹਿਣਾ।